ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਵਰਕ ਕੀਤੇ ਹੋਏ ਸੂਟ ਨੇ ਮਸ਼ੀਨ ਵਰਕ ਦੇ, ਬਹੁਤ ਜ਼ਿਆਦਾ ਸੋਹਣੇ। ਮਤਲਬ ਆਪਾਂ ਔਨ ਆਰਡਰ ਸਾਰੇ ਰੈਡੀ ਕਰਵਾਏ ਸੀ, ਭੈਣਾਂ ਦੇ ਆਰਡਰ ਸੀਗੇ ਤੇ ਕੁਛ ਕੁ ਟਾਈਮ ਲੱਗ ਜਾਂਦਾ ਹੈਗਾ ਹਨਾ, ਵੀ ਮਤਲਬ ਆਪਾਂ ਨੂੰ ਚਾਹੀਦਾ ਹੁੰਦਾ ਮਹੀਨੇ ਵਾਂਗੂ, ਕਿਉਂਕਿ ਇਹਨਾਂ ਸੂਟਾਂ ਤੋਂ ਬਾਅਦ ਵੀ ਹਨਾ ਕਾਫੀ ਸੂਟ ਮਤਲਬ ਹਜੇ ਵਰਕ ਲਈ ਪਏ ਨੇਗੇ, ਆਰਡਰ ਆਪਣੇ ਨੇਗੇ ਜਿਹੜੇ ਚੱਲੀ ਜਾਂਦੇ ਨੇ। ਜਿਵੇਂ ਜਿਵੇਂ ਸੂਟ ਤਿਆਰ ਹੋ ਕੇ ਆਈ ਜਾਂਦੇ ਨੇ, ਉੱਦਾਂ ਆਪਾਂ ਵੀਡੀਓ ਪਾਈ ਜਾਂਦੇ ਹੈਗੇ। ਕਈ ਸੂਟ ਵਿੱਚ ਦੀ ਐਮਰਜੈਂਸੀ ਲੰਘ ਚੁੱਕੇ ਨੇਗੇ, ਉਹਨਾਂ ਦੀ ਵੀਡੀਓ ਵੀ ਨਹੀਂ ਪਈ ਹੈਗੀ, ਉਹ ਡਾਇਰੈਕਟ ਆਪਾਂ ਸਿੱਧੇ ਮਤਲਬ ਕੋਰੀਅਰ ਕਰੇ ਨੇਗੇ, ਤਾਂ ਕਰਕੇ ਹਨਾ। ਤੇ ਪਲੀਜ਼ ਆਪਣਾ ਪਹਿਲਾਂ ਆਰਡਰ ਦੇ ਦਿਆ ਕਰੋ ਤਾਂ ਕਿ ਜਿਹੜੇ ਤੁਹਾਡੇ ਸੂਟ ਨੇਗੇ ਟਾਈਮ ਸਿਰ ਰੈਡੀ ਹੋ ਸਕਣ। ਜਿਹੜਾ ਮੇਰੇ ਸੂਟ ਪਾਇਆ ਹੋਇਆ ਆਪਾਂ ਕਾਟਨ ਤੇ ਪਾਇਆ ਹੋਇਆ, ਵਿਦਆਊਟ ਲਾਈਨਿੰਗ। ਦੇਖੋ ਸਟਿਚ ਹੋਇਆ, ਲਾਈਨਿੰਗ ਆਪਾਂ ਇੱਥੇ ਕੁਛ ਵੀ ਨਹੀਂ ਲਗਾਈ, ਨਾ ਹੀ ਸੀ ਥਰੂ ਸਟੱਫ ਹੈਗਾ ਤੇ ਲਾਈਨਿੰਗ ਦੀ ਤੇ ਬਿਲਕੁਲ ਵੀ ਲੋੜ ਨਹੀਂ ਹੈਗੀ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਤੇ ਨਾ ਮੈਂ ਕੋਈ ਸਲਵਾਰ ਤੇ ਕੰਮ ਕਰਵਾਇਆ, ਸਿਰਫ ਮੈਂ ਨੈਕ ਤੇ ਵਰਕ ਕਰਵਾਇਆ ਹੈਗਾ ਤੇ ਪਲੱਸ ਬਾਹਾਂ ਤੇ ਕਰਵਾਇਆ। ਇਸ ਤਰ੍ਹਾਂ ਸਮਰ ਅਕੋਰਡਿੰਗ ਮਤਲਬ ਮੈਂ ਵਰਕ ਕਰਵਾਇਆ ਹੈਗਾ ਇਹ ਤੇ ਹਨਾ, ਵੀ ਜਿੱਦਾਂ ਸਮਰ ਅਕੋਰਡਿੰਗ ਵਧੀਆ ਲੱਗੇ। ਤੇ ਨੈਕ ਤੇ ਆਪਾਂ ਕੰਮ ਕਰਵਾਇਆ, ਸਾਰਾ ਕੰਮ ਰਹੇਗਾ ਜ਼ੀਰੋ ਟਾਂਕੇ ਦਾ ਤੇ ਨਾ ਕੋਈ ਬੈਕ ਤੇ ਵਰਕ ਹੈ, ਸਿਰਫ ਨੈਕ ਤੇ ਆਰਮ ਤੇ ਵਰਕ ਹੈ। ਤੁਸੀਂ ਕੰਮ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਕਰਵਾ ਸਕਦੇ ਹੋ ਇਸ ਤਰ੍ਹਾਂ ਦਾ ਸੂਟ। ਸੇਮ ਫੈਬਰਿਕ ਤੇ ਵੀ ਤੁਸੀਂ ਰੈਡੀ ਕਰਵਾ ਸਕਦੇ ਹੋਗੇ, ਸੇਮ ਕਲਰ ਤੇ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ, ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਇਹਦਾ ਪ੍ਰਾਈਸ ਰਹੇਗਾ ਵਿਦਆਊਟ ਦੁਪੱਟਾ 2500 ਇਹਦਾ ਪ੍ਰਾਈਸ ਹੈ, ਕਿਉਂਕਿ ਜਿਹੜਾ ਕੰਮ ਹੈਗਾ ਸਾਰਾ ਜ਼ੀਰੋ ਟਾਂਕੇ ਤੇ ਹੋਇਆ ਹੋਇਆ ਹੈਗਾ। ਤੇ ਕੰਮ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋਗੇ, ਕੰਮ ਦੀ ਫਿਨਿਸ਼ਿੰਗ ਤੁਹਾਨੂੰ ਸਾਰੀ ਇੱਕ ਨੰਬਰ ਮਿਲੂਗੀ। ਲਓ ਜੀ, ਹੁਣ ਮੈਂ ਤੁਹਾਨੂੰ ਕੁਛ ਕੁ ਸੂਟ ਮਤਲਬ ਸਿਲਾਈ ਕੀਤੇ ਹੋਏ ਦਿਖਾਉਣੀ ਹੈ। ਪਹਿਲਾਂ ਤਾਂ ਇੱਕ ਮੈਂ ਪਾ ਹੀ ਰੱਖਿਆ ਹੈਗਾ, ਸਟਿਚ ਕੀਤਾ ਹੋਇਆ। ਸੈਕਿੰਡ ਆਪਾਂ ਰੰਗੀਲਾ ਸਿਲਕ ਦੇ ਉੱਪਰ ਹੈਗਾ ਜਿਹੜਾ ਰੈਡੀ ਕੀਤਾ ਹੈਗਾ। ਜੇ ਮੈਂ ਇਹਦਾ ਪ੍ਰਾਈਸ ਦੱਸੂੰਗੀ ਤੁਹਾਨੂੰ, ਵਿਦਆਊਟ ਸਟਿਚਿੰਗ ਹੋਊਗਾ, ਵਿਦਆਊਟ ਦੁਪੱਟਾ ਪ੍ਰਾਈਸ ਹੋਊਗਾ। ਇਸ ਤਰ੍ਹਾਂ ਦੇਖੋ, ਇਹਦੇ ਆਪਾਂ ਘੇਰੇ ਤੇ ਵਰਕ ਕੀਤਾ ਹੈਗਾ, ਕਾਫੀ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ, ਜ਼ੀਰੋ ਟਾਂਕੇ ਤੇ ਵਿੱਚ ਕੰਮ ਹੋਇਆ ਹੋਇਆ, ਵਿੱਚ ਆਪਾਂ ਬੇਸ ਨਾਲ ਦਾ ਕਲਰ ਰੱਖਿਆ ਹੈਗਾ ਤੇ ਚਾਕਾਂ ਤੇ ਆਪਾਂ ਦਿੱਤੀ ਹੈਗੀ ਬਹੁਤ ਹੀ ਜ਼ਿਆਦਾ ਸੋਹਣੀ ਲੇਸ ਮਲਟੀ ਸ਼ੇਡ ਦੀ। ਲਓ ਜੀ, ਇਸ ਤਰ੍ਹਾਂ ਆਪਾਂ ਨੈਕ ਵਰਕ ਕੀਤਾ ਹੈਗਾ, ਸੌਰੀ ਨੈਕ ਤੇ ਕੀਤਾ ਡਿਜ਼ਾਈਨ ਬਣਾਇਆ ਹੈਗਾ ਇਸ ਤਰ੍ਹਾਂ ਦੇਖੋ। ਤੇ ਆਪਾਂ ਮਲਟੀ ਦੇ ਵਿੱਚ ਹੀ ਆਪਾਂ ਬਟਨ ਲਗਾਏ ਨੇਗੇ। ਪਲੱਸ ਬਾਹਾਂ ਤੇ ਤੁਸੀਂ ਕੰਮ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਆਪਾਂ ਮਤਲਬ ਆਰਮਸ ਤੇ ਵਰਕ ਕੀਤਾ ਹੈਗਾ। ਬਾਟਮ ਦੇ ਉੱਪਰ ਇਹਦੇ ਕੋਈ ਵੀ ਕੰਮ ਨਹੀਂ ਹੈਗਾ। ਸਟਿਚਿੰਗ ਸਟਾਈਲ ਤੁਸੀਂ ਸੇਮ ਰੱਖ ਸਕਦੇ ਹੋਗੇ। ਕਾਫੀ ਭੈਣਾਂ ਕਹਿੰਦੀਆਂ ਹੁੰਦੀਆਂ ਨੇਗੀਆਂ ਵੀ ਸਾਨੂੰ ਸਿਲਾਈ ਵਧੀਆ ਚਾਹੀਦੀ ਹੈ, ਡਿਜ਼ਾਈਨ ਹੋਣੇ ਚਾਹੀਦੇ ਨੇਗੇ ਜਿਹੜੇ ਮਤਲਬ ਸਾਡੇ ਕੋਲੋਂ ਤੁਸੀਂ ਕੋਈ ਵੀ ਭੈਣ ਸੂਟ ਰੈਡੀ ਕਰਵਾਓਗੇ, ਤੁਹਾਨੂੰ ਹਰ ਇੱਕ ਸੂਟ ਤੇ ਬਹੁਤ ਜ਼ਿਆਦਾ ਸੋਹਣਾ ਅਲੱਗ-ਅਲੱਗ ਸੂਟਾਂ ਤੇ ਡਿਜ਼ਾਈਨ ਮਿਲਣਗੇ। ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣੇ ਡਿਜ਼ਾਈਨ ਆਪਾਂ ਰੈਡੀ ਕਰਕੇ ਦਵਾਂਗੇ, ਤਾਂ ਤੁਸੀਂ ਬੇਫਿਕਰ ਹੋ ਕੇ ਸਾਨੂੰ ਜਿਹੜਾ ਕਿ ਆਰਡਰ ਦੇ ਸਕਦੇ ਹੋਗੇ। ਲਓ ਜੀ, ਜਿਹੜਾ ਇਹਦਾ ਪ੍ਰਾਈਸ ਹੈਗਾ, ਤੁਸੀਂ ਮੈਨੂੰ WhatsApp ਤੇ ਪੁੱਛ ਸਕਦੇ ਹੋਗੇ ਵੀ ਕਿੰਨਾ ਪ੍ਰਾਈਸ ਰਹੇਗਾ ਇਹਦਾ, ਹਨਾ। ਪਲੱਸ ਸਟਿਚਿੰਗ ਤੁਸੀਂ ਪੁੱਛ ਸਕਦੇ ਹੋਗੇ, ਵਿਦਆਊਟ ਸਟਿਚਿੰਗ ਪੁੱਛ ਸਕਦੇ ਹੋਗੇ। ਲਓ ਜੀ, ਇਹ ਆਪਾਂ ਰੰਗੀਲਾ ਸਿਲਕ ਦੇ ਉੱਪਰ ਰੈਡੀ ਕੀਤਾ ਹੈਗਾ। ਇਹਦੇ ਨਾਲ ਦਾ ਸੇਮ ਕਲਰ ਮਿਲ ਜੂਗਾ ਤੇ ਪਾਊਡਰ ਬਲੂ ਕਲਰ ਪਿਆ ਆਪਣੇ ਕੋਲੇ ਤੇ ਇੱਕ ਪਿਆਗਾ ਆਫ ਵਾਈਟ ਸ਼ੇਡ। ਲਓ ਜੀ, ਨੈਕਸਟ ਆਪਾਂ ਸੂਟ ਹੈਗਾ ਜਿਹੜਾ ਤਿਆਰ ਕੀਤਾ ਹੈਗਾ, ਕਾਟਨ ਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ। ਲਓ ਜੀ, ਸਿਰਫ ਆਪਾਂ ਇਹ ਸੂਟ ਨੂੰ ਪਾਈਪਿੰਗ ਦੇ ਕੇ ਸਟਿਚ ਕੀਤਾ ਹੈਗਾ, ਕਿਉਂਕਿ ਇਹ ਇਦਾਂ ਹੀ ਸੋਹਣਾ ਲੱਗਣਾ ਸੀਗਾ। ਤੇ ਦੇਖੋ, ਮਤਲਬ ਹਲਕੀ ਜਿਹੀ ਆਪਾਂ ਅੱਗੇ ਦੇਖੋ ਇਦਾਂ ਹਨਾ ਵਰਕ ਕੀਤਾ ਹੋਇਆ ਹੈਗਾ। ਇਹ ਬਿਲਕੁਲ ਲੇਸ ਵਰਗੀ, ਮਤਲਬ ਆਰੀ ਵਰਕ ਦਾ ਡਿਜ਼ਾਈਨ ਹੈਗਾ, ਇਹ ਆਰੀ ਵਰਕ ਹੋਇਆ ਹੋਇਆ ਹੈਗਾ। ਲਓ ਜੀ, ਨੈਕ ਦਾ ਸਟਾਈਲ ਤੁਸੀਂ ਸਾਡਾ ਚੈੱਕ ਕਰ ਸਕਦੇ ਹੋਗੇ, ਆਪਾਂ ਇਸ ਤਰ੍ਹਾਂ ਰੱਖਿਆ ਹੈਗਾ ਨੈਕ, ਤੁਸੀਂ ਦੇਖ ਸਕਦੇ ਹੋਗੇ। ਵਿੱਚ ਆਪਾਂ ਮਤਲਬ ਮੋਤੀ ਦਿੱਤੇ ਨੇਗੇ ਵਾਈਨ ਸ਼ੇਡ ਦੇ ਤੇ ਇਸ ਤਰ੍ਹਾਂ ਆਪਾਂ ਵੀ ਸ਼ੇਪ ਹੈਗਾ ਜਿਹੜਾ ਨੈਕ ਹੈਗਾ ਦਿੱਤਾ, ਫਿਰ ਆਪਾਂ ਲੈਸ ਘੁਮਾਈ ਹੈਗੀ ਤੇ ਇਦਾਂ ਰਹੇਗਾ ਜੀ। ਬਾਹਾਂ ਦਾ ਸਟਾਈਲ ਤੁਸੀਂ ਦੇਖ ਸਕਦੇ ਹੋਗੇ, ਬਾਜੂ ਦੇ ਉੱਪਰ ਵਰਕ ਹੈਗਾ। ਲਓ ਜੀ, ਵਿਦਆਊਟ ਲਾਈਨਿੰਗ ਇਹ ਸੂਟ ਹੈ ਜਿਹੜਾ ਸਿਲਾਈ ਕੀਤਾ ਹੈਗਾ ਆਪਾਂ, ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ ਤੇ ਸਲਵਾਰ ਦੇ ਉੱਪਰ ਕੋਈ ਵੀ ਵਰਕ ਨਹੀਂ ਹੈਗਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ, ਉਹਦੇ ਐਕਸਟਰਾ ਚਾਰਜੇਸ ਹੋ ਜਾਣਗੇ। ਜਿਸ ਤਰ੍ਹਾਂ ਵੀ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਤੋਂ WhatsApp ਤੇ ਪ੍ਰਾਈਸ ਹੈ ਜਿਹੜਾ ਪੁੱਛ ਸਕਦੇ ਹੋ। ਨੈਕਸਟ ਸੂਟ ਹੈ ਜੀ ਆਪਾਂ ਕੀਤਾ ਗਾ ਪਿਓਰ ਚੰਦੇਰੀ ਦੇ ਉੱਪਰ ਰੈਡੀ। ਇਹਦੇ ਨਾਲ ਦੇ ਆਪਾਂ ਕਾਫੀ ਜ਼ਿਆਦਾ ਮਤਲਬ ਸੂਟ ਬਣ ਵੀ ਰਹੇ ਨੇਗੇ ਹੋਰ ਵੀ, ਤੇ ਤੁਸੀਂ ਸੇਮ ਡਿਜ਼ਾਈਨ ਵੀ ਦੇ ਸਕਦੇ ਹੋਗੇ। ਲਓ ਜੀ, ਇਹਦੇ ਵਿੱਚ ਆਪਾਂ ਲੇਸਿਸ ਐਡ ਕਰਵਾਉਣੀਆਂ ਨੇਗੀਆਂ, ਜਿੱਦਾਂ ਕਿ ਫਰੰਟ ਦੇ ਵਿੱਚ ਇਦਾਂ ਲੇਸਿਸ ਹੋਣਗੀਆਂ ਤੇ ਇੱਕ ਘੇਰੇ ਤੇ ਉੱਪਰਲੀ ਸਾਈਡ ਲੈਸ ਹੋਊਗੀ, ਮਤਲਬ ਕੱਟ ਵਾਲੀ ਲੈਸ ਹੈਗੀ ਜਿਹੜੀ ਉਹ ਐਡ ਹੋਊਗੀ ਇਹ 'ਚ। ਤੇ ਤੁਸੀਂ ਦੇਖ ਸਕਦੇ ਹੋਗੇ ਇਦਾਂ ਹੀ ਆਪਾਂ ਪਿਓਰ ਚੰਦੇਰੀ ਦੇ ਉੱਪਰ ਰੈਡੀ ਕੀਤਾ ਹੈਗਾ। ਇਦਾਂ ਇਹਦਾ ਰਹੂਗਾ ਜੀ ਘੇਰਾ, ਕੰਮ ਤੁਸੀਂ ਦੇਖ ਸਕਦੇ ਹੋਗੇ। ਜਿੱਦਾਂ ਆਪਾਂ ਨੂੰ ਕਸਟਮਰ ਨੇ ਡਿਜ਼ਾਈਨ ਦਿੱਤਾ ਸੀਗਾ, ਡਿਟੋ ਆਪਾਂ ਸੇਮ ਰੈਡੀ ਕੀਤਾ ਹੈਗਾ। ਲਓ ਜੀ, ਜਿਹੜਾ ਇਹ ਫੈਬਰਿਕ ਆ ਬਹੁਤ ਜ਼ਿਆਦਾ ਸੋਹਣਾ ਹੈਗਾ। ਮਲ ਕਾਟਨ ਚੰਦੇਰੀ ਆ, ਉਹ ਹਾਰਡ ਵਾਲੀ ਚੰਦੇਰੀ ਨਹੀਂ ਹੈਗੀ। ਤੁਸੀਂ ਬੇਫਿਕਰ ਹੋ ਕੇ ਤੇ ਆਰਡਰ ਹੈਗਾ ਆਪਣਾ ਦੇ ਸਕਦੇ ਹੋਗੇ। ਲਓ ਜੀ, ਇਦਾਂ ਇਹ ਰਹਿਣਗੇ ਜੀ, ਬੂਟੇ ਰਹਿਣਗੇ ਸੈਂਟਰ ਦੇ ਵਿੱਚ ਸਾਰੇ, ਬਾਕੀ ਲੇਸਿਸ ਨਾਲ ਇਹ ਡਿਜ਼ਾਈਨ ਹੈ ਜਿਹੜਾ ਪੂਰਾ ਸੋਹਣਾ ਤਿਆਰ ਹੋਊਗਾ। ਪਲੱਸ ਇਹਦੇ ਮਤਲਬ ਬੈਕ ਤੇ ਇਸ ਤਰ੍ਹਾਂ ਬੂਟੀਆਂ ਰਹਿਣਗੀਆਂ। ਲਓ ਜੀ, ਇਹ ਜਿਹੜਾ ਕੰਮ ਹੈ ਜੀ ਸਾਰਾ ਬੈਕ ਤੇ ਆਊਗਾ। ਲਓ ਜੀ, ਠੀਕ ਹੈ ਜੀ। ਤੇ ਫਿਰ ਇਹਦੀਆਂ ਮਤਲਬ ਜਿਹੜੀਆਂ ਬਾਹਾਂ ਨੇਗੀਆਂ, ਤੁਸੀਂ ਬਾਹਾਂ ਵੀ ਦੇਖ ਸਕਦੇ ਹੋਗੇ। ਇਸ ਤਰ੍ਹਾਂ ਇਹ ਬਾਜੂ ਨੇਗੀਆਂ ਜਿਹੜੀਆਂ ਆਪਾਂ ਰੈਡੀ ਕੀਤੀਆਂ ਨੇਗੀਆਂ। ਲਓ ਜੀ, ਬਹੁਤ ਜ਼ਿਆਦਾ ਸੋਹਣੀ ਮਲ ਕਾਟਨ ਚੰਦੇਰੀ ਹੈਗੀ, ਬਹੁਤ ਸੌਫਟ ਵਾਲੀ ਹੈ, ਫੁੱਲ ਪਿਓਰ ਦੇ ਉੱਪਰ ਆਪਾਂ ਇਹ ਰੈਡੀ ਕੀਤਾ ਗਾ। ਇਹ ਇਦਾਂ ਹੀ ਉਹਨਾਂ ਨੇ ਕਿਹਾ ਸੀ ਵੀ ਆਪਾਂ ਨਾ ਸੂਟ ਹੈ ਜਿਹੜਾ ਆਫ ਵਾਈਟ ਰੱਖ ਦਿਓ ਤੇ ਆਪਾਂ ਆਫ ਵਾਈਟ ਰੱਖਤਾ। ਕੰਮ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋਗੇ, ਤੁਹਾਨੂੰ ਐਨ ਪੂਰਾ ਫਿਨਿਸ਼ਿੰਗ ਵਾਲਾ ਕੰਮ ਮਿਲੂਗਾ।
ਤੇ ਇਹਦਾ ਜਿਹੜਾ ਮੈਂ ਪ੍ਰਾਈਸ ਦੱਸੂੰਗੀ ਤੁਹਾਨੂੰ, ਵਿਦਆਊਟ ਸਟਿਚਿੰਗ ਤੇ ਵਿਦਆਊਟ ਦੁਪੱਟਾ ਪ੍ਰਾਈਸ ਦੱਸੂੰਗੀ, ਕਿਉਂਕਿ ਇਹਦੇ ਨਾਲ ਦੁਪੱਟਾ ਫਿਲਹਾਲ ਹਜੇ ਨਹੀਂ ਰੈਡੀ ਹੋਇਆ। ਇਹਦਾ ਪ੍ਰਾਈਸ ਰਹੇਗਾ ਜੀ 3500, ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ ਪ੍ਰਾਈਸ। ਜੇ ਤੁਸੀਂ ਦੁਪੱਟਾ ਲਓਗੇ, ਉਹ ਅਲੱਗ ਤੋਂ ਐਕਸਟਰਾ ਚਾਰਜੇਸ ਹੋਣਗੇ। ਠੀਕ ਹੈ ਜੀ। ਇਸ ਤਰ੍ਹਾਂ ਦੇਖੋ, ਬਹੁਤ ਜ਼ਿਆਦਾ ਹੈਵੀ ਕੰਮ ਹੋਇਆ ਹੋਇਆ ਹੈਗਾ ਇਹ ਸਾਰਾ, ਤੇ ਇਹ ਸਾਰਾ ਮਸ਼ੀਨ ਵਰਕ ਹੈਗਾ, ਪਰ ਜਿਹੜਾ ਕੰਮ ਹੈਗਾ ਆਪਣਾ ਸਾਰਾ ਆਪਾਂ ਜ਼ੀਰੋ ਟਾਂਕੇ ਤੇ ਕੀਤਾ ਹੈਗਾ। ਬਹੁਤ ਜ਼ਿਆਦਾ ਸੋਹਣਾ ਦੇਖੋ, ਪੇਂਟ ਵਰਗਾ ਆਪਣਾ ਜਿਹੜਾ ਹੈਗਾ ਕੰਮ ਲੱਗਦਾ ਹੈਗਾ। ਤੇ ਆਪਾਂ ਸ਼ੇਡ ਵੀ ਕਾਫੀ ਜ਼ਿਆਦਾ ਮਿਲਾਉਂਦੇ ਆਂਗੇ। ਦੇਖੋ ਤੁਸੀਂ ਕੰਮ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ, ਬਹੁਤ ਆਪਾਂ ਸ਼ੇਡ ਲਗਾ ਕੇ ਐਨ ਕੰਮ ਨੂੰ ਲੌਕ ਕਰ ਦਿਆਂਗੇ ਸਾਰੇ ਨੂੰ। ਬਹੁਤ ਆਪਾਂ ਮਤਲਬ ਮਿਹਨਤ ਨਾਲ ਹੈ ਜਿਹੜਾ ਇਹ ਕੰਮ ਹੈਗਾ ਕਰਦੇ, ਇਦਾਂ ਨਹੀਂ ਹੈਗਾ ਵੀ ਇਦਾਂ ਹੀ ਆਪਾਂ ਟਾਂਕਾ ਛੱਡ ਦਿੰਨੇ ਆਂਗੇ। ਲਓ ਜੀ, ਨੈਕਸਟ ਸੂਟ ਆ ਗਿਆ ਜੀ ਘੇਰੇ ਵਰਕ ਤੇ। ਫਿਰ ਇਹ ਵੀ ਮਤਲਬ ਹੈਗਾ ਜਿਹੜਾ ਤੁਸੀਂ ਵਿਦਆਊਟ ਲਾਈਨਿੰਗ ਇਹਨੂੰ ਸਟਿਚ ਕਰਵਾ ਸਕਦੇ ਹੋ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਲਓ ਜੀ, ਇਦਾਂ ਇਹ ਸੂਟ ਹੈਗਾ ਜਿਹੜਾ ਰੈਡੀ ਹੋਇਆ ਹੈਗਾ ਗ੍ਰੀਨ ਸ਼ੇਡ ਦੇ ਉੱਪਰ। ਲਓ ਜੀ, ਇਹ ਘੇਰੇ ਦਾ ਕੰਮ ਆ ਜਾਊਗਾ। ਘੇਰੇ ਦਾ ਕੰਮ ਤੁਸੀਂ ਦੇਖ ਸਕਦੇ ਹੋਗੇ ਨੇੜੇ ਤੋਂ ਬਿਲਕੁਲ। ਕੰਮ ਤੁਹਾਨੂੰ ਐਨ ਨੀਟ ਐਂਡ ਕਲੀਨ ਮਿਲੂਗਾ, ਚਾਹੇ ਤੁਸੀਂ ਕੋਈ ਵੀ ਡਿਜ਼ਾਈਨ ਭੇਜੋ। ਇਹ ਵੀ ਕਸਟਮਰ ਦਾ ਆਪਣਾ ਡਿਜ਼ਾਈਨ ਸੀਗਾ। ਤੇ ਇਸ ਤੋਂ ਬਾਅਦ ਆ ਜਾਣਗੇ ਜੀ ਇਹਦੀਆਂ ਬਾਜੂ ਤੇ ਵਰਕ ਆ ਜਾਊਗਾ ਇਸ ਤਰ੍ਹਾਂ। ਦੇਖੋ, ਆਪਾਂ ਕੱਟ ਵਰਕ ਦੇ ਕੇ ਫਿਰ ਆਪਾਂ ਬਾਹਾਂ ਦਾ ਸਟਾਈਲ ਇਦਾਂ ਰੱਖਿਆ ਹੈਗਾ। ਲਓ ਜੀ, ਇਹਦਾ ਪ੍ਰਾਈਸ ਰਹੇਗਾ ਜੀ 2750, ਵਿਦਆਊਟ ਦੁਪੱਟਾ ਰਹੂਗਾ। ਸਟਿਚਿੰਗ ਤਾਂ ਮੈਂ ਕੋਈ ਇਨਕਲੂਡ ਨਹੀਂ ਕੀਤੀ ਹੈਗੀ ਵਿੱਚ। ਜਦੋਂ ਤੁਸੀਂ ਮੇਰੇ ਤੋਂ ਪ੍ਰਾਈਸ ਪੁੱਛੋਗੇ ਸਟਿਚਿੰਗ ਦਾ, ਤਾਂ ਤੁਹਾਨੂੰ ਦੱਸਿਆ ਜਾਊਗਾ। ਲਓ ਜੀ, ਨੈਕਸਟ ਸੂਟ ਹੈ ਜੀ ਕਾਟਨ ਦੇ ਉੱਪਰ ਹੈ ਵੀ। ਸਾਰੇ ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਲਓ ਜੀ, ਸਾਰੇ ਸੂਟ ਦੇ ਵਿੱਚ ਦੇਖੋ ਕਾਫੀ ਜ਼ਿਆਦਾ ਸੋਹਣੀਆਂ ਮਤਲਬ ਲੈਫਟ ਰਾਈਟ ਆਪਾਂ ਬੂਟੀਆਂ ਪਾਈਆਂ ਨੇ। ਕੋਈ ਰਾਈਟ ਸਾਈਡ ਮੂੰਹ ਹੈਗਾ ਬੂਟੀ ਦਾ, ਕੋਈ ਲੈਫਟ ਸਾਈਡ ਹੈਗਾ। ਲਓ ਜੀ, ਵਰਕ ਤੁਸੀਂ ਦੇਖ ਸਕਦੇ ਹੋਗੇ ਤੇ ਬਾਹਾਂ ਤੇ ਇਹਦੇ ਥੋੜਾ ਜਿਹਾ ਕੰਮ ਹੈਗਾ ਜਿਹੜਾ ਹੈਵੀ ਆ ਜਾਊਗਾ। ਲਓ ਜੀ, ਇਸ ਤਰ੍ਹਾਂ ਇਹ ਜਿਹੜਾ ਕੰਮ ਹੈ ਜੀ ਸਾਰਾ ਮਤਲਬ ਉੱਪਰ ਸ਼ੋਲਡਰ ਤੱਕ ਜਾਊਗਾ। ਜਦੋਂ ਸਿਲਾਈ ਹੋ ਜਾਊਗਾ ਨਾ ਸੂਟ, ਫਿਰ ਪਤਾ ਲੱਗਦਾ ਵੀ ਕਿੰਨਾ ਹੈਵੀ ਵਰਕ ਹੋ ਗਿਆ ਵੀ ਇਹ ਤੇ। ਬਾਕੀ ਕੰਮ ਦੀ ਗੱਲ ਹੁੰਦੀ ਹੈ ਜੀ, ਕੰਮ ਤੁਸੀਂ ਦੇਖ ਸਕਦੇ ਹੋਗੇ ਸਾਰਾ ਐਨ ਸਫਾਈ ਤੇ ਮਿਲੂਗਾ ਕੰਮ ਤੁਹਾਨੂੰ ਸਾਰਾ। ਤੇ ਇਹਦਾ ਪ੍ਰਾਈਸ ਹੈ ਜੀ ਜਿਹੜਾ 2550, ਵਿਦਆਊਟ ਦੁਪੱਟਾ ਪ੍ਰਾਈਸ ਹੈ।
ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ, ਇਹ ਵੀ ਆਪਾਂ ਕਾਟਨ ਤੇ ਬਣਾਇਆ। ਜਿਹੜਾ ਫੈਬਰਿਕ ਮੈਂ ਪਾਇਆ ਹੋਇਆ, ਸੇਮ ਉਸੇ ਫੈਬਰਿਕ ਤੇ ਇਹ ਸੂਟ ਹੈਗਾ ਜਿਹੜਾ ਰੈਡੀ ਹੋਇਆਗਾ। ਇਹਦਾ ਤੁਸੀਂ ਘੇਰੇ ਦਾ ਕੰਮ ਦੇਖ ਸਕਦੇ ਹੋਗੇ, ਇਸ ਤਰ੍ਹਾਂ ਮਤਲਬ ਘੇਰੇ ਤੇ ਵਰਕ ਹੋਇਆ ਹੋਇਆਗਾ, ਕੰਮ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਬਾਕੀ ਇਹਦੀਆਂ ਇਹ ਰਹਿਣਗੀਆਂ ਜੀ ਬਾਹਾਂ, ਬਾਹਾਂ ਨੇਗੀਆਂ ਹੈਵੀ। ਲਓ ਜੀ, ਠੀਕ ਹੈ ਜੀ, ਇਹਦਾ ਪ੍ਰਾਈਸ ਰਹੇਗਾ ਜੀ 2500। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਮੈਸੇਜ ਕਰ ਸਕਦੇ ਹੋਗੇ। ਪ੍ਰਾਈਸ ਨੇਗੇ ਜਿਹੜੇ ਮੈਂ ਤੁਹਾਨੂੰ ਨਾਲ ਹੁੰਦੇ ਦੱਸ ਚੁੱਕੀ ਆਂਗੀ, ਵਿਦਆਊਟ ਦੁਪੱਟਾ ਪ੍ਰਾਈਸ ਦੱਸੇ ਨੇ, ਵਿਦਆਊਟ ਸਟਿਚਿੰਗ ਪ੍ਰਾਈਸ ਦੱਸੇ ਨੇਗੇ। ਕਿਸੇ ਵੀ ਤੁਸੀਂ ਫੈਬਰਿਕ ਤੇ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋਗੇ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲੇ ਫੈਬਰਿਕ ਕਾਟਨ ਦੇ ਵਿੱਚ ਅਵੇਲੇਬਲ ਹੈਗਾ ਗਾ ਤੇ ਕਲਰ ਤੁਸੀਂ ਆਪਣੇ ਮਤਲਬ ਚੁਆਇਸ ਅਕੋਰਡਿੰਗ ਚੂਜ਼ ਕਰ ਸਕਦੇ ਹੋਗੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।